ਅੱਜ ਕਰੀਬ ਸਵਾ 3:30 ਵਜੇ ਗੁਰਦੁਆਰਾ ਸ਼ਾਟਾ ਸਾਹਿਬ ਦੇ ਪਾਸ ਇੱਕ ਜਿਹੜੇ ਵਿਅਕਤੀ ਹਰਜਿੰਦਰ ਸਿੰਘ ਜਿਸ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਅੱਜ ਉਸ ਸੰਬੰਧੀ ਹੀ ਅਸੀਂ ਇਹ ਪ੍ਰੈਸ ਕਾਨਫਰੰਸ ਇਕੱਠੇ ਹੋਏ ਹਾਂ ਇਸ ਸੰਬੰਧੀ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਆਲਰੇਡੀ ਜੰਡਿਆਲਾ ਗੁਰੂ ਅੰਮ੍ਰਿਤਸਰ ਦਿਹਾਤੀ ਦੇ ਏਰੀਆ ਦੇ ਦੋ ਰੈਵਲਰੀ ਗਰੁੱਪਸ ਨੇ ਕ੍ਰਿਸ਼ਨ ਇੱਕ ਗਰੁੱਪ ਹੈ ਉਸੇ ਗਰੁੱਪ ਦੇ ਹੀ ਵਿਅਕਤੀਆਂ ਦੁਆਰਾ ਏ ਅੱਜ ਹਰਜਿੰਦਰ ਸਿੰਘ ਨੂੰ ਜਿਹੜਾ ਇੱਥੇ ਗੋਲੀਆਂ ਮਾਰੀਆਂ ਗਈਆਂ ਜਿਹਦੇ ਸੰਬੰਧ ਚ ਮੈਂ ਇਹ ਦੱਸਣਾ ਚਾਹਾਂਗਾ ਕਿ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਦੁਆਰਾ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਜਿਹੜੇ ਇਹਦੇ ਵਿੱਚੋਂ ਹੁਣ ਤੱਕ 3 ਵਿਅਕਤੀ ਆਇਡੈਂਟੀਫਾਈ ਕਰ ਲਏ ਗਿਆ ਉਹਨਾਂ ਦੁਆਰਾ ਵਰਤਿਆ ਗਿਆ ਜਿਹੜੇ ਵੀਕਲ ਹੈ ਉਹ ਵੀ ਆਇਡੈਂਟੀਫਾਈ ਕਰ ਲਏ ਗਿਆ ਮਾਨਯੋਗ ਸੀਐਮ ਸਾਹਿਬ ਦੁਆਰਾ ਜਿਹੜੇ ਤੇ ਮਾਨਯੋਗ ਸਾਡੇ ਡੀਜੀਪੀ ਸਾਹਿਬ ਦੁਆਰਾ ਗੈਂਗਸਟਰ ਵਾਦ ਦੇ ਸੰਬੰਧੀ ਬਿਲਕੁਲ ਨੋ ਟੋਲਰੈਂਸ ਜ਼ੀਰੋ ਟੋਲਰੈਂਸ ਦੀ ਜਿਹੜੀ ਪਾਲਿਸੀ ਵਰਤੀ ਜਾਂਦੀ ਹੈ ਉਸੇ ਤਹਿਤ ਹੀ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਦੁਆਰਾ ਆਲਰੇਡੀ ਹੀ ਇਸ ਚੀਜ਼ਾਂ ਦੇ ਉੱਤੇ ਬਹੁਤ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਜਿਹਦੇ ਤਹਿਤ ਹੀ ਅੱਜ ਹੀ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੇ ਪਹਿਲਾਂ ਇਸੇ ਜਿਹੜੇ ਕਿਸ਼ਨ ਗੈਂਗ ਦੇ ਹੀ ਦੋ ਸ਼ੂਟਰ ਜਿਹੜੇ ਫੜੇ ਨੇ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਹੈ ਜਿਨ੍ਹਾਂ ਕੋਲੋਂ ਦੋ ਪਿਸਟਲ 7 ਜ਼ਿੰਦਾ ਕਾਰਤੂਸ ਜਿਹੜੇ ਬਰਾਮਦ ਹੋਏ ਹਨ ਉਹ ਵੀ ਇਸੇ ਗੈਂ ਜੋ ਹੈ ਗਰੁੱਪ ਦੇ ਨਾਲ ਸੰਬੰਧਤ ਹਨ ਜਿਨ੍ਹਾਂ ਦੀ ਪੁੱਛਗਿੱਛ ਇਸ ਸਮੇਂ ਚੱਲ ਰਹੀ ਹੈ ਉਹਨਾਂ ਦੁਆਰਾ ਹੁਣ ਤੱਕ ਦੀ ਪੁੱਛਗਿੱਛ ਤੋਂ ਇਹ ਪਤਾ ਲੱਗਾ ਕਿ ਉਹਨਾਂ ਨੇ ਕੁਝ ਸਮਾਂ ਪਹਿਲਾਂ ਕੁਝ ਦਿਨ ਪਹਿਲਾਂ ਜਿਹੜਾ ਜੰਡੇਯਾਲਾ ਗੁਰੂ ਅਮਰਦੇਸਰ ਦਿਹਾਤੀ ਦੇ ਏਰੀਆ ਦੇ ਵਿੱਚ ਹੀ ਇਸੇ ਤਰੀਕੇ ਦੀ ਕੋਈ ਗੋਲੀਆਂ ਚ ਚਲਾਉਣ ਦੀ ਵਾਰਦਾਤ ਜਿਹੜਾ ਅੰਜਾਮ ਦਿੱਤਾ ਸੀਗਾ ਅੱਗੇ ਇਹਨਾਂ ਦੀ ਹੋਰ ਪੁੱਛਗਿੱਛ ਜਾਰੀ ਹੈ ਜਿਹੜਾ ਅੱਜ ਵਾਲੀ ਵਾਰਦਾਤ ਹੈ ਉਹਦੇ ਸੰਬੰਧ ਦੇ ਵਿੱਚ ਹੁਣ ਤੱਕ ਅਸੀਂ ਜਿਹੜੇ ਤਿੰਨ ਵਿਅਕਤੀ ਜਿਹੜੇ ਆਇਡੈਂਟੀਫਾਈ ਕੀਤੇ ਹਨ ਜਿਨ੍ਹਾਂ ਦੇ ਵਿੱਚੋਂ ਗੋਪੀ, ਅਮਿਤ ਤੇ ਕਰਨ ਕੀੜਾ ਇਹ ਜੋ ਤਿੰਨੋਂ ਹੀ ਜੰਡਿਆਲਾ ਗੁਰੂ ਦੇ ਵਾਸੀ ਹਨ ਇਹਨਾਂ ਦੀ ਜਿਹੜੀ ਅੱਗੇ ਵੀ ਜਿਹੜਾ ਬਾਕੀ ਜਲਦੀ ਹੀ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਏਗੀ ਤੇ ਹੋਰ ਕੌਣ-ਕੌਣ ਇਹਨਾਂ ਦੇ ਨਾਲ ਸ਼ਾਮਲ ਹੈ ਉਹ ਵੀ ਸਾਰਾ ਚੀਜ਼ ਜਲਦੀ ਅਮਨਸਰ ਕੁਮਿਸ਼ਨਰ ਪੁਲਿਸ ਇਹਨੂੰ ਸਾਹਮਣੇ ਲੈ ਕੇ ਆਏਗਾ ਇਹਦੇ ਸਬੰਧ ਵਿੱਚ ਵਰਤੇ ਗਏ ਜਿਹੜੇ ਉਹਨਾਂ ਦੇ ਵਹੀਕਲ ਆ ਉਹ ਵੀ ਆਇਡੈਂਟੀਫਾਈ ਹੋ ਗਏ ਹਨ ਤੇ ਇਹਨਾਂ ਦੀਆਂ ਜਿਹੜੀਆਂ ਫੋਟੋਜ਼ ਨੇ ਉਹ ਵੀ ਪ੍ਰੈਸ ਦੇ ਵਿੱਚ ਤੁਹਾਨੂੰ ਰਿਲੀਜ਼ ਕੀਤੇ ਜਾਣਗੀਆਂ ਤਾਂਕਿ ਇਹਨੂੰ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਅਰੈਸਟ ਕਰ